ਪਿੰਡ ਕਾਹੀਵਾਲ ਦੇ ਸਾਰੇ ਮੇਰੇ ਬਜ਼ੁਰਗ, ਮਾਤਾਵਾਂ, ਭੈਣਾਂ, ਨੌਜਵਾਨ ਵੀਰ, ਆਪ ਸਭ ਨੂੰ ਪਿਆਰ ਭਰੀ ਸਤਿ ਸ਼੍ਰੀ ਅਕਾਲ, ਨਮਸਤੇ। ਸਭ ਤੋਂ ਪਹਿਲਾਂ ਤੁਹਾਡੇ ਸਭ ਦਾ ਧੰਨਵਾਦ। ਮੈਂ ਤਾਂ ਜਿੰਨੀ ਵਾਰੀ ਵੀ ਤੁਹਾਡੇ ਰੂਬਰੂ ਹੋਊਂਗਾ, ਤੁਹਾਡੇ ਹਮੇਸ਼ਾ ਧੰਨਵਾਦ ਕਰਦਾ ਰਹੂੰਗਾ। ਮੈਂ ਜੋ ਕੁਝ ਵੀ ਹਾਂ, ਤੁਹਾਡੀ ਬਦੌਲਤ ਹਾਂ। ਤੁਸੀਂ ਆਪਣੇ ਪੁੱਤ, ਆਪਣੇ ਭਰਾ ਨੂੰ ਬਹੁਤ ਕੁਝ ਬਖਸ਼ਿਆ। ਤਿੰਨ ਸਾਲ ਹੋ ਗਏ ਜੀ ਮੈਂ ਸਿੱਖਿਆ ਮੰਤਰੀ ਬਣਿਆ, ਗੁਰੂ ਸਾਹਿਬ ਦੀ ਰਹਿਮਤ ਹੋਈ, ਤੁਸੀਂ ਐਮਐਲਏ ਬਣਾਇਆ, ਪਰਮਾਤਮਾ ਨੇ ਬਖਸ਼ਿਸ਼ ਕੀਤੀ, ਪੰਜਾਬ ਦਾ ਸਭ ਤੋਂ ਨੌਜਵਾਨ ਮੰਤਰੀ ਬਣ ਗਿਆ। ਸਿੱਖਿਆ ਮਹਿਕਮਾ ਮਿਲਿਆ, ਸਾਰੇ ਸਕੂਲਾਂ ਦੇ ਵਿੱਚ ਕੋਈ ਨਾ ਕੋਈ ਤਬਦੀਲੀ ਆ ਰਹੀ ਹੈ। ਤੁਹਾਡੇ ਪਿੰਡ ਦੇ ਸਕੂਲ ਦੇ ਵਿੱਚ ਛੇ ਲੱਖ ਰੁਪਏ ਦੀ ਲਾਗਤ ਦੇ ਨਾਲ ਚਾਰ ਦੀਵਾਰੀ ਤੇ ਢਾਈ ਲੱਖ ਦੀ ਲਾਗਤ ਦੇ ਨਾਲ ਸਕੂਲ ਦਾ ਬਾਕੀ ਕੰਮ ਹੋਇਆ। ਲਗਭਗ ਨੌਂ ਲੱਖ ਰੁਪਏ ਸਕੂਲ ਤੇ ਲੱਗ ਚੁੱਕਿਆ ਤੇ ਹੁਣ ਪੰਜ ਲੱਖ ਦੇ ਇੱਥੇ ਪੰਜ ਛੇ ਲੱਖ ਰੁਪਏ ਦੇ ਇੰਟਰਲੌਕ ਟਾਈਲ ਲਵਾ ਰਹੇ ਤਾਂ ਕਿ ਹੋਰ ਸਕੂਲ ਸੋਹਣਾ ਹੋ ਜਾਵੇ, ਐਨ ਸ਼ਾਨਦਾਰ ਆਪਾਂ ਇਹ ਸਕੂਲ ਬਣਾਉਣਾ ਹੈ। ਏਦਾਂ ਹੀ ਆਸ-ਪਾਸ ਦੇ ਜਿਹੜੇ ਸਾਡੇ ਵੱਡੇ ਸਕੂਲ ਹੈ, ਸਮਲਾਹ ਸਕੂਲ ਨੂੰ ਕਰੋੜ ਰੁਪਏ ਦੀ ਗ੍ਰਾਂਟ, ਜਿਹੜਾ ਸਾਡਾ ਕੀਰਤਪੁਰ ਸਾਹਿਬ ਸਕੂਲ ਆਫ ਐਮੀਨੈਂਸ ਹੈ ਬਾਰਾਂ ਕਰੋੜ ਰੁਪਇਆ। ਅੱਜ ਤੁਸੀਂ ਇਹ ਯਕੀਨ ਮੰਨਿਓ ਕਿ ਸਕੂਲ ਆਫ ਐਮੀਨੈਂਸ ਕੀਰਤਪੁਰ ਸਾਹਿਬ ਲਈ ਮੇਰੇ ਕੋਲ ਸੌ ਤੋਂ ਉੱਤੇ ਸਿਫਾਰਸ਼ਾਂ ਇੱਕ ਸਰਕਾਰੀ ਸਕੂਲ ਦੇ ਲਈ, ਤੇ ਉੱਥੇ ਲਾਈਨ ਲੱਗ ਕੇ ਲੈਣੀ ਐਡਮਿਸ਼ਨਾਂ ਦੇ ਲਈ ਇੰਨੀ ਡਿਮਾਂਡ ਹੈ। ਉਹੀ ਸਰਕਾਰੀ ਸਕੂਲ ਨੇ, ਪਹਿਲਾਂ ਤਾਂ ਕੋਈ ਪੁੱਛਦਾ ਨਹੀਂ ਸੀ, ਅੱਜ ਉਹੀ ਸਕੂਲਾਂ ਦੇ ਵਿੱਚ ਇੰਨੀ ਡਿਮਾਂਡ ਕ੍ਰੀਏਟ ਹੋ ਗਈ ਹੈ। ਏਦਾਂ ਹੀ ਸਕੂਲ ਆਫ ਐਮੀਨੈਂਸ ਨੰਗਲ 'ਚ ਸਰਕਾਰੀ ਸਕੂਲਾਂ 'ਚ ਬੱਸਾਂ ਲਾ ਦਿੱਤੀਆਂ, ਸਰਕਾਰੀ ਸਕੂਲਾਂ 'ਚ ਕੈਂਪਸ ਮੈਨੇਜਰ ਆ ਗਏ। ਤੁਸੀਂ ਇਹ ਦੇਖੋ, ਕੀਰਤਪੁਰ ਸਾਹਿਬ ਦਾ ਹਸਪਤਾਲ ਖੰਡਰ ਬਣਿਆ ਪਿਆ ਸੀ, ਅੱਜ ਉਹ ਹਸਪਤਾਲ ਬਣ ਕੇ ਐ ਨੱਬੇ ਪਰਸੈਂਟ ਤਿਆਰ ਹੈ, ਸ਼ਾਨਦਾਰ ਦਸ ਬੈੱਡਡ ਹਸਪਤਾਲ ਬਣਾ ਦਿੱਤਾ, ਆਪਣਾ ਕੰਮ ਕਰੀ ਜਾ ਰਹੇ ਆ। ਤੁਹਾਡੇ ਪਿੰਡਾਂ ਦੇ ਨਾਲ ਵਾਅਦਾ ਕੀਤਾ ਸੀ ਪਾਣੀ ਦਾ, ਅੱਜ ਪਾਣੀ ਦੀ ਪਾਈਪਲਾਈਨ ਦਾ ਕੰਮ ਸੌ ਕਰੋੜ ਦਾ ਪ੍ਰੋਜੈਕਟ ਹੈ। ਜਿਸ ਦਿਨ ਦਾ ਐਮਐਲਏ ਬਣਿਆ, ਜਿਸ ਦਿਨ ਦਾ ਮੰਤਰੀ ਬਣਿਆ, ਉਹਦੇ ਪਿੱਛੇ ਲੱਗਿਆ ਹੋਇਆ ਸੀ। ਚੰਗਰ ਦੀ ਗੱਲ ਹਰ ਜਗ੍ਹਾ ਵਿਧਾਨ ਸਭਾ ਦੇ ਵਿੱਚ ਸਾਰੀ ਮੀਟਿੰਗਾਂ 'ਚ ਕੀਤੀ। ਅੱਜ ਚੰਗਰ ਦੇ ਪਿੰਡ ਪਿੰਡ ਨੂੰ ਪਾਣੀ ਲੱਗ ਰਿਹਾ ਜੀ। ਚੰਗਰ ਦੇ ਵਿੱਚ ਵਾਅਦਾ ਸੀਗਾ ਕਿ ਗੁੱਜਰ ਭਵਨ ਦਾ ਪੰਜਾਹ ਲੱਖ ਰੁਪਏ, ਤੁਸੀਂ ਇਹਨਾਂ ਨੂੰ ਪੁੱਛ ਲਓ, ਸੂਬੇਦਾਰ ਸਾਹਿਬ ਖੜੇ, ਰਾਮਪਾਲ ਵੀਰਾ ਖੜਾ, ਸਾਡੇ ਬਲਾਕ ਪ੍ਰਧਾਨ ਨੇ, ਪਹਾੜਪੁਰ ਦੀ ਪੰਚਾਇਤ ਤੋਂ ਪੰਜਾਹ ਲੱਖ ਰੁਪਏ ਜਮ੍ਹਾਂ ਕਰਾਇਆ ਹੋਇਆ ਸਾਡੇ। ਇੱਕ ਇੱਕ ਵਾਅਦਾ, ਸੜਕਾਂ ਦਾ ਵਾਅਦਾ ਸੀ, ਤਾਰਾਪੁਰ ਤੋਂ ਲੈ ਕੇ ਸਮਲਾਹ ਤੱਕ ਅਠਾਰਾਂ ਫੁੱਟ ਬਣ ਗਈ, ਕੰਮ ਚੱਲਦਾ ਪਿਆ। ਸਮਲਾਹ ਤੋਂ ਲੈ ਕੇ ਮੱਸੇਵਾਲ ਤੱਕ ਦਾ ਉਹਦਾ ਟੈਂਡਰ ਲੱਗ ਗਿਆ ਤੇ ਉਸ ਤੋਂ ਬਾਅਦ ਇੱਧਰਲੀਆਂ ਸੜਕਾਂ ਜਿਹੜੀ ਕੋਟਲੇ ਤੋਂ ਆ ਰਹੀਆਂ ਤੇ ਨੱਕੀ, ਇਹ ਵੀ ਜਿਹੜੀ ਅਠਾਰਾਂ ਫੁੱਟ ਕਰਾਵਾਂਗੇ ਚੰਗਰ ਦੀਆਂ ਸੜਕਾਂ, ਇਹ ਵੀ ਪਾਸ ਹੋ ਗਈਆਂ, ਇਹ ਵੀ ਜਾਨੀ ਕੰਮ ਸ਼ੁਰੂ ਹੋ ਜਾਣਾ, ਉਹਦਾ ਤਾਂ ਬਣ ਗਿਆ। ਜੇ ਨੀਅਤ ਹੋਵੇ ਤਾਂ ਸਭ ਕੁਝ। ਪਹਿਲਾਂ ਕਿਸੇ ਨੇ ਪੁੱਛਿਆ ਹੀ ਕਹਿੰਦੇ ਜੀ ਪੈਂਦਾ ਕੌਣ ਆ ਵਿਚਾਰੇ, ਕਿੱਥੇ ਚੰਗਰ, ਕਾਹਦਾ ਚੰਗਰ। ਪਾਣੀ ਤੋਂ ਅਸੀਂ ਰਹਿ ਗਏ, ਪੀਣ ਵਾਲੇ ਪਾਣੀ ਵੀ ਹੋਰ ਬੈਟਰ ਕਰ ਰਹੇ ਹਾਂ, ਗਰਾਊਂਡਾਂ ਦਾ ਕੰਮ। ਇਸ ਤੋਂ ਇਲਾਵਾ ਜੀ ਅੱਜ ਜਿਹੜਾ ਇੱਕ ਹੋਰ ਵਿਸ਼ਾ ਜਿਸ ਦੇ ਲਈ ਆਇਆ, ਸਾਰਾ ਪ੍ਰਸ਼ਾਸਨ ਆਇਆ, ਬੀਡੀਪੀਓ ਸਾਹਿਬ, ਤਹਿਸੀਲਦਾਰ ਸਾਹਿਬ, ਪੁਲਿਸ ਦੇ ਸਾਰੇ ਅਧਿਕਾਰੀ, ਸਿਹਤ ਮਹਿਕਮਾ, ਉਹ ਇਹ ਹੈ ਕਿ ਆਪਾਂ ਹੁਣ ਇੱਕ ਮਿਸ਼ਨ ਬਣਾ ਲਿਆ ਕਿ ਆਪਾਂ ਆਪਣੇ ਇਲਾਕੇ ਚੋਂ ਨਸ਼ਾ ਖਤਮ ਕਰਨਾ, ਯੁੱਧ ਨਸ਼ੇ ਵਿਰੁੱਧ। ਕੱਲ ਨੰਗਲ ਦੇ ਵਿੱਚੋਂ ਵੱਡੇ ਚਾਰ ਬੰਦੇ ਫੜੇ ਆ, ਡੇਢ ਸੌ ਗ੍ਰਾਮ ਉਹਨਾਂ ਤੋਂ ਨਸ਼ਾ ਫੜਿਆ। ਕੁਝ ਦਿਨ ਪਹਿਲਾਂ ਕੀਰਤਪੁਰ ਸਾਹਿਬ 'ਚ ਵੱਡੀ ਰਿਕਵਰੀ ਕੀਤੀ ਹੈ।
ਪੁਲਿਸ ਨੂੰ ਕਹਿ ਦਿੱਤਾ ਕਿ ਤੁਹਾਨੂੰ ਖੁੱਲਾ ਹੱਥ ਹੈ, ਜਿਹੜਾ ਨਸ਼ਾ ਕਰਦਾ ਉਹਨੂੰ ਫੜੋ, ਸਾਡਾ ਕਦੀ ਫੋਨ ਨਹੀਂ ਆਊਗਾ, ਪਰ ਜੇ ਤੁਹਾਡਾ ਕੋਈ ਬੰਦਾ ਸਾਨੂੰ ਪਤਾ ਲੱਗਿਆ ਰਲਿਆ ਹੋਇਆ ਤਾਂ ਤੁਹਾਡੀ ਖੈਰ ਨਹੀਂ। ਅਸੀਂ ਆਪਣੀ ਜਵਾਨੀ ਬਚਾਣੀ ਹੈ, ਆਪਣੇ ਬੱਚੇ ਬਚਾਣੇ ਆ, ਇਸ ਕਰਕੇ ਤੁਹਾਡੇ ਪਿੰਡ ਆਏ ਹਾਂ। ਹਰ ਪਿੰਡ ਦੇ ਵਿੱਚ ਸਹੁੰ ਖਵਾ ਰਹੇ ਹਾਂ ਕਿ ਨਸ਼ੇ ਯੁੱਧ ਦੇ ਨਸ਼ੇ ਦੇ ਖਿਲਾਫ ਸਹੁੰ ਕਿ ਅਸੀਂ ਆਪਣੀ ਲੜਾਈ ਆਪ ਲੜੀਏ। ਤੁਹਾਡੇ ਪਿੰਡ 'ਚ ਵੀ ਸਹੁੰ ਖਵਾ ਰਹੇ ਹਾਂ। ਮੈਂ ਬੇਨਤੀ ਕਰੂੰਗਾ ਸਾਰੇ ਆਪਣੇ ਆਪਣੀ ਜਗ੍ਹਾ ਤੇ ਖੜੇ ਹੋ ਜਾਣ ਤੇ ਜਿਵੇਂ ਜਿਵੇਂ ਮੈਂ ਬੋਲੂੰਗਾ ਮੇਰੇ ਮਗਰ ਤੁਸੀਂ ਇਹ ਸਹੁੰ ਖਾਣੀ ਹੈ ਉੱਚੀ ਆਵਾਜ਼ ਦੇ ਵਿੱਚ। ਅਸੀਂ ਪਿੰਡ ਕਾਹੀਵਾਲ ਦੇ ਨਿਵਾਸੀ
ਅਸੀਂ ਪਿੰਡ ਕਾਹੀਵਾਲ ਦੇ ਨਿਵਾਸੀ ਨਸ਼ਿਆਂ ਦੇ ਖਿਲਾਫ
ਨਸ਼ਿਆਂ ਦੇ ਖਿਲਾਫ ਇਕਜੁੱਟ ਹੋ ਕੇ ਸਹੁੰ ਖਾਂਦੇ ਹਾਂ
ਇਕਜੁੱਟ ਹੋ ਕੇ ਸਹੁੰ ਖਾਂਦੇ ਹਾਂ ਕਿ ਅਸੀਂ ਨਸ਼ਿਆਂ ਦੇ ਖਿਲਾਫ
ਕਿ ਅਸੀਂ ਨਸ਼ਿਆਂ ਦੇ ਖਿਲਾਫ ਆਪਣੇ ਪਿੰਡ ਦੇ ਪਹਿਰੇਦਾਰ ਬਣ ਕੇ ਕੰਮ ਕਰਾਂਗੇ।
ਆਪਣੇ ਪਿੰਡ ਦੇ ਪਹਿਰੇਦਾਰ ਬਣ ਕੇ ਕੰਮ ਕਰਾਂਗੇ।
ਅਸੀਂ ਆਪਣੇ ਪਿੰਡ ਵਿੱਚ
ਅਸੀਂ ਆਪਣੇ ਪਿੰਡ ਵਿੱਚ ਕਿਸੇ ਵੀ ਕਿਸਮ ਦਾ ਨਸ਼ਾ ਵਿਕਣ ਨਹੀਂ ਦੇਵਾਂਗੇ।
ਕਿਸੇ ਵੀ ਕਿਸਮ ਦਾ ਨਸ਼ਾ ਵਿਕਣ ਨਹੀਂ ਦੇਵਾਂਗੇ। ਅਸੀਂ ਕਿਸੇ ਨਸ਼ਾ ਤਸਕਰ ਨੂੰ
ਅਸੀਂ ਕਿਸੇ ਨਸ਼ਾ ਤਸਕਰ ਨੂੰ ਪਿੰਡ ਵਿੱਚ ਵੜਨ ਨਹੀਂ ਦੇਵਾਂਗੇ।
ਪਿੰਡ ਵਿੱਚ ਵੜਨ ਨਹੀਂ ਦੇਵਾਂਗੇ। ਸਾਡੇ ਪਿੰਡ ਵਿੱਚ ਜੋ ਵੀ ਨਸ਼ਾ ਕਰਦੇ ਹਨ, ਅਸੀਂ ਉਹਨਾਂ ਨੂੰ ਨਸ਼ਾ ਛੱਡਣ ਲਈ ਸਮਝਾਵਾਂਗੇ।
ਸਾਡੇ ਪਿੰਡ ਵਿੱਚ ਜੋ ਵੀ ਨਸ਼ਾ ਕਰਦੇ ਹਨ, ਅਸੀਂ ਉਹਨਾਂ ਨੂੰ ਨਸ਼ਾ ਛੱਡਣ ਲਈ ਸਮਝਾਵਾਂਗੇ।
ਜਿਨ੍ਹਾਂ ਨੂੰ ਲੋੜ ਹੋਵੇਗੀ, ਅਸੀਂ ਉਹਨਾਂ ਨੂੰ ਨਸ਼ਾ ਮੁਕਤੀ ਸੈਂਟਰ ਵਿੱਚ ਭਰਤੀ ਕਰਾਵਾਂਗੇ।
ਜਿਨ੍ਹਾਂ ਨੂੰ ਲੋੜ ਹੋਵੇਗੀ, ਅਸੀਂ ਉਹਨਾਂ ਨੂੰ ਨਸ਼ਾ ਮੁਕਤੀ ਸੈਂਟਰ ਵਿੱਚ ਭਰਤੀ ਕਰਾਵਾਂਗੇ।
ਅਸੀਂ ਕਿਸੇ ਵੀ ਨਸ਼ਾ ਤਸਕਰ ਦੀ
ਅਸੀਂ ਕਿਸੇ ਵੀ ਨਸ਼ਾ ਤਸਕਰ ਦੀ
ਖੁਦ ਵੀ ਜ਼ਮਾਨਤ ਨਹੀਂ ਕਰਾਵਾਂਗੇ
ਖੁਦ ਵੀ ਜ਼ਮਾਨਤ ਨਹੀਂ ਕਰਾਵਾਂਗੇ
ਅਤੇ ਨਾ ਹੀ ਪਿੰਡ ਵਿੱਚ ਕਿਸੇ ਹੋਰ ਨੂੰ
ਨਾ ਅਤੇ ਨਾ ਹੀ ਪਿੰਡ ਵਿੱਚ ਕਿਸੇ ਹੋਰ ਨੂੰ
ਉਸ ਦੀ ਜ਼ਮਾਨਤ ਦੇਣ ਤੋਂ ਰੋਕਾਂਗੇ।
ਉਸ ਦੀ ਜ਼ਮਾਨਤ ਦੇਣ ਤੋਂ ਰੋਕਾਂਗੇ।
ਅਸੀਂ ਸਾਰਾ ਪਿੰਡ ਮਿਲ ਕੇ ਆਪਣੇ ਪਿੰਡ ਨੂੰ ਨਸ਼ਾ ਮੁਕਤ ਬਣਾਵਾਂਗੇ।
ਅਸੀਂ ਸਾਰਾ ਪਿੰਡ ਮਿਲ ਕੇ ਆਪਣੇ ਪਿੰਡ ਨੂੰ ਨਸ਼ਾ ਮੁਕਤ ਬਣਾਵਾਂਗੇ।
ਬਹੁਤ ਬਹੁਤ ਧੰਨਵਾਦ ਜੀ ਆਪ ਸਭ ਦਾ, ਬਹੁਤ ਬਹੁਤ ਧੰਨਵਾਦ। ਮੈਂ ਇੱਕ ਵਾਰੀ ਫੇਰ ਸਾਰੀ ਪੰਚਾਇਤ ਦਾ, ਸਾਡੀ ਸਾਰੀ ਟੀਮ ਦਾ, ਸਾਡੇ ਆਸ-ਪਾਸ ਦੇ ਆਏ ਪਿੰਡਾਂ ਦੇ ਸਰਪੰਚ ਸਾਹਿਬਾਨਾਂ ਦਾ, ਪਿੰਡ ਮਝੇੜ ਤੋਂ ਸਰਪੰਚ ਸਾਹਿਬ ਆਏ ਆ, ਸਾਡੇ ਮੋਹੀਵਾਲ ਤੋਂ ਸਰਪੰਚ ਸਾਹਿਬ, ਸਾਡੀ ਸਾਰੀ ਸਮੁੱਚੀ ਲੀਡਰਸ਼ਿਪ, ਸਾਡੇ ਰਾਮਪਾਲ ਜੀ, ਦਿਲਬਾਗ, ਇੰਦਰ ਬਦਲ, ਹਾਕਮ ਸ਼ਾਹ ਜੀ, ਸਭ ਦਾ ਤਹਿ ਦਿਲ ਤੋਂ ਧੰਨਵਾਦ ਕਰਦਾ ਹਾਂ। ਸਾਡੇ ਯੁੱਧ ਨਸ਼ੇ ਵਿਰੁੱਧ ਦੇ ਕੋਆਰਡੀਨੇਟਰ ਨਿਸ਼ਾਂਤ ਗੁਪਤਾ ਤੇ ਹਿਤੇਸ਼ ਸ਼ਰਮਾ ਜੀ, ਜੋ ਸਾਰੀ ਪ੍ਰੋਗਰਾਮ ਆਰਗੇਨਾਈਜ਼ ਕਰਦੇ ਆ, ਮੁਹੰਮਦ ਆਪਣਾ ਕੈਫ ਜੀ, ਸਭ ਦਾ ਬਹੁਤ ਬਹੁਤ ਧੰਨਵਾਦ।
ਬਹੁਤ ਬਹੁਤ ਧੰਨਵਾਦ।